ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਕਿਵੇਂ ਹੋ ਜੀ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। Welcome ਅੱਜ ਤੁਹਾਡਾ ਮੇਰੇ YouTube channel K P Dhariwal ਦੇ ਵਿੱਚ। ਸੋ ਹੋਰ ਸੁਣਾਓ ਜੀ, ਅੱਜ ਦਾ vlog ਜਿਹੜਾ ਕਾਫੀ ਟਾਈਮ ਤੋਂ ਬਾਅਦ ਮੈਂ ਪਾਉਣ ਲੱਗੀ ਹਾਂ, ਤਾਂ vlog ਨੂੰ ਸਪੋਰਟ ਕਰਿਆ ਕਰੋ ਤੁਸੀਂ। ਆਪਾਂ ਹੁਣ ਪੀਣ ਲੱਗੇ ਸੀ ਚਾਹ, ਇੱਧਰ ਰੱਖਿਆ ਚਾਹ। ਅੱਜ ਸੰਡੇ ਸੀਗਾ, ਥੋ ਅੱਗੇ ਨਾਲੋਂ ਥੋੜ੍ਹਾ ਲੇਟ ਉੱਠੇ ਹਾਂ, ਜ਼ਿਆਦਾ ਨਹੀਂ। ਸੋ ਇੱਧਰ ਮੈਂ ਰਾਤ ਬਣਾਈ ਸੀਗੀ ਪੰਜੀਰੀ। ਸੋ ਆ ਜਾਓ ਜਿਹਨੇ ਜਿਹਨੇ ਪੰਜੀਰੀ ਖਾਣੀ ਹੈ। ਸੋ ਪਲੀਜ਼ ਹੁਣ ਕਮੈਂਟ ਕਰਕੇ ਐਂ ਨਾ ਕਿਹੋ ਵੀ ਇਹ ਕਿਹੜਾ ਮੌਸਮ ਹੈ ਪੰਜੀਰੀ ਦਾ, ਠੀਕ ਹੈ। ਖਾਣ ਪੀਣ ਦਾ ਕੋਈ ਮੌਸਮ ਨਹੀਂ ਹੁੰਦਾ, ਬੰਦੇ ਦਾ ਜਦੋਂ ਜੀਅ ਕਰਦਾ ਬੰਦਾ ਉਦੋਂ ਉਹ ਚੀਜ਼ ਖਾ ਸਕਦਾ ਆ। ਸੋ ਹੁਣ ਆਪਾਂ ਚਾਹ ਦੇ ਨਾਲ ਖਾਵਾਂਗੇ ਪੰਜੀਰੀ। ਸੋ ਆ ਜਾਓ ਜੀ, ਫਿਰ ਪੀਨੇ ਆਪਾਂ ਚਾਹ ਪਾਣੀ। ਘਰ ਦਾ ਕੰਮ ਹੋ ਗਿਆ ਸਾਰਾ ਫਿਨਿਸ਼, ਸਾਰਾ ਖਤਮ ਕਰਤਾ ਆਪਾਂ ਘਰ ਦਾ ਕੰਮ। ਸੋ ਹੁਣ ਆਪਾਂ ਦੇਖਦੇ ਹਾਂ ਵੀ ਹੁਣ ਕੀ ਕਰਨਾ। ਸਭ ਤੋਂ ਪਹਿਲਾਂ ਦੇਣੀ ਆ ਆਪਾਂ ਦੁੱਧ ਨੂੰ ਉਬਾਲੀ, ਕਿਉਂਕਿ ਦੁੱਧ ਕਾਫੀ ਟਾਈਮ ਦਾ ਆਇਆ ਹੋਇਆ, ਕਿਉਂਕਿ ਮੌਸਮ ਆਪਣਾ ਗਰਮ ਬਹੁਤ ਆ, ਗਰਮੀ ਬਹੁਤ ਆ। ਸੋ ਪਹਿਲਾਂ ਦੇ ਦਈਏ ਹੁਣ ਆਪਾਂ ਦੁੱਧ ਨੂੰ ਉਬਾਲੀ, ਉਸ ਤੋਂ ਬਾਅਦ ਕਰਦੇ ਹਾਂ ਕੋਈ ਕੰਮ।
ਹੈਲੋ ਗਾਇਸ,
ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ। ਖਾ ਲਓ ਜੀ।
What is this? ਕਿਆ ਹੈ?
ਆਮਲਾ।
ਸੋ ਇਹ ਭੁੱਖੜ ਆ ਜੀ ਸਾਡਾ, ਇਹਨੂੰ ਭੁੱਖ ਲੱਗੀ ਹੋ ਰਹਿੰਦੀ ਜਦੋਂ ਦੇਖੋ। ਸੋ ਆਪਾਂ ਹੁਣ ਦੇ ਲਈਏ ਦੁੱਧ ਨੂੰ ਉਬਾਲੀ, ਕਿਉਂਕਿ ਟਾਈਮ ਹੋ ਗਿਆ ਬਹੁਤ ਜ਼ਿਆਦਾ। ਫੇਰ ਕਰਨੀ ਆ ਆਪਾਂ ਦੁਪਹਿਰ ਦੇ ਲੰਚ ਦੀ ਤਿਆਰੀ। ਅੱਜ ਆਪਾਂ ਨੂੰ ਲੰਚ ਦੀ ਕੋਈ ਟੈਨਸ਼ਨ ਨਹੀਂ ਹੈਗੀ, ਕਿਉਂਕਿ ਦਾਲ ਮੈਂ ਰਾਤ ਬਣਾਈ ਸੀ, ਉਹ ਪਈ ਆ, ਤੇ ਨਾਲ ਬਣਾਵਾਂਗੇ ਆਪਾਂ ਚਾਵਲ। ਤੇ ਜਿਸ ਦਿਨ ਚਾਵਲ ਬਣਨੇ ਹੁੰਦੇ, ਲੇਡੀਜ਼ ਨੂੰ ਖੁਸ਼ੀ ਇੰਨੀ ਕੁ ਹੁੰਦੀ ਹੈ ਵੀ ਹਾਏ ਅੱਜ ਸਾਨੂੰ ਰੋਟੀ ਨਹੀਂ ਬਣਾਉਣੀ ਪੈਣੀ। ਸੋ ਬੱਚੇ ਕਹਿੰਦੇ ਮੰਮਾ ਅੱਜ ਗਰਮੀ ਬਹੁਤ ਆ, ਰੋਟੀ ਖਾਣੀ ਨਹੀਂ, ਤੁਸੀਂ ਬਣਾਓ ਚਾਵਲ। ਤੇ ਦੇਖਦੇ ਹਾਂ ਜੀ ਫਿਰ ਹੁਣ ਕਿਆ ਕਰਦੇ ਹਾਂ ਇਸ ਤੋਂ ਬਾਅਦ। ਚਾਹ ਪਾਣੀ ਇੱਕ ਵਾਰੀ ਪੀ ਲਿਆ, ਹੁਣ ਦੁਬਾਰਾ ਆਪਾਂ ਦਸ ਵੱਜ ਚੁੱਕੇ ਨੇ, ਦੁਬਾਰਾ ਇੱਕ ਵਾਰੀ ਚਾਹ ਪਾਣੀ ਫਿਰ ਪੀ ਲਈਏ, ਕਿਉਂਕਿ ਆਪਾਂ ਹੈਗੇ ਜੀ ਚਾਹ ਦੇ ਲਵਰ, ਜਿਹਨੂੰ ਕਹਿੰਦੇ ਟੀ ਲਵਰ, ਠੀਕ ਹੈ। ਤੇ ਚਾਹ ਮੈਨੂੰ ਬਹੁਤ ਪਸੰਦ ਆ। ਹੁਣ ਇੱਕ ਵਾਰੀ ਆਪਾਂ ਫਿਰ ਚਾਹ ਪੀਵਾਂਗੇ। ਸੋ ਫਿਰ ਕਰਦੇ ਹਾਂ ਦੁਪਹਿਰ ਦੀ ਤਿਆਰੀ, ਫਿਰ ਮਿਲਦੇ ਹਾਂ ਜੀ ਤੁਹਾਨੂੰ ਹੁਣ ਆਪਾਂ ਬਾਅਦ ਚੋਂ। ਜੀ ਗਾਇਜ਼, ਵਾਰੀ ਆ ਚੁੱਕੀ ਹੈ ਜੀ ਹੁਣ ਦੁਪਹਿਰ ਦੇ ਲੰਚ ਦੀ। ਸੋ ਮੈਨੂੰ ਪਹਿਲਾਂ ਵੀ ਕਿਸੇ ਨੇ ਕਿਹਾ ਸੀਗਾ ਵੀ ਤੁਸੀਂ ਹਮੇਸ਼ਾ ਨਾ, ਸੋ ਲਾਈਵ ਦੇ ਵਿੱਚ ਮੈਨੂੰ ਕਿਸੇ ਨੇ ਮੈਸੇਜ ਕੀਤਾ ਸੀ ਕਈ ਦਿਨ ਹੋ ਗਏ ਵੀ ਦੀਦੀ ਤੁਸੀਂ ਤੁਹਾਡਾ ਤਾਂ ਸਾਰਾ ਦਿਨ ਕੰਮ 'ਚ ਹੀ ਲੰਘ ਜਾਂਦਾ, ਤੁਹਾਡਾ vlog ਹਮੇਸ਼ਾ ਕਿਚਨ ਤੋਂ ਸਟਾਰਟ ਹੋ ਕੇ ਕਿਚਨ 'ਤੇ ਹੀ ਮੁੱਕਦਾ। ਹਾਂਜੀ ਜੀ, ਇਹ ਗੱਲ ਸੱਚੀ ਹੈ ਜੀ, ਸਾਰਾ ਦਿਨ ਕੰਮ ਕਾਰ ਨਹੀਂ ਮੁੱਕਦੇ ਲੇਡੀਜ਼ ਦੇ। ਸੋ ਹੁਣ ਮੈਂ ਲੱਗੀ ਸੀ ਰਾਈਸ ਬਣਾਉਣ। ਰਾਈਸ ਦੇ ਵਿੱਚ ਪਿਆਜ਼ ਵਗੈਰਾ ਪਹਿਲਾਂ ਕੱਟ ਲਏ ਸੀਗੇ, ਚਾਵਲ ਵਗੈਰਾ ਭਿਉਂ ਕੇ ਰੱਖੇ ਹੋਏ ਨੇ। ਸੋ ਬੜੀ ਖੁਸ਼ੀ ਹੁੰਦੀ ਹੈ ਜਿਸ ਦਿਨ ਰੋਟੀ ਨਹੀਂ ਬਣਾਉਣੀ ਪੈਂਦੀ ਗਰਮੀ ਦੇ ਵਿੱਚ। ਸੋ ਹੁਣ ਆਪਾਂ ਖਾਣ ਲੱਗੇ ਮਿਲਦੇ ਹਾਂ ਜੀ। Vlog ਦਾ ਦੂਸਰਾ ਦਿਨ, ਨੈਕਸਟ ਡੇ ਹੈ ਜੀ। ਕੱਲ੍ਹ ਕਿਸੇ ਰੀਜ਼ਨ ਕਰਕੇ ਕੱਲ੍ਹ ਵਾਲੇ vlog ਨੂੰ ਮੈਂ ਕੰਟੀਨਿਊ ਨਹੀਂ ਕਰ ਪਾਈ ਸੀ, ਇਸ ਲਈ ਤੁਹਾਨੂੰ ਸਾਰਿਆਂ ਨੂੰ ਮੈਂ ਤੁਹਾਡੇ ਮਤਲਬ ਤੁਹਾਡੇ ਸਾਰਿਆਂ ਤੋਂ ਮੈਂ ਸੌਰੀ ਮੰਗਦੀ ਹਾਂ। ਸੋ ਇਹ ਹੁਣ ਮੰਡੇ ਹੋ ਗਿਆ ਜੀ ਅੱਜ, ਇਹ ਉਹ ਹੈ। ਸੋ ਹੁਣ ਆਪਾਂ ਬਣਾ ਰਹੇ ਸੀਗੇ ਬੱਚਿਆਂ ਦਾ ਲੰਚ। ਲੰਚ 'ਚ ਅੱਜ ਮੈਂ ਬਣਾ ਰਹੀ ਸੀਗੀ ਜ਼ੀਰੇ ਵਾਲੇ ਆਲੂ। ਇੱਧਰ ਮੇਰਾ ਆਟਾ ਗੁੰਨ ਕੇ ਰੈਡੀ ਆ। ਸੋ ਹੁਣ ਆਪਾਂ ਕਰਦੇ ਹਾਂ ਬੱਚਿਆਂ ਦਾ ਲੰਚ ਵਗੈਰਾ ਰੈਡੀ, ਫਿਰ ਆਪਾਂ ਚਾਹ ਪਾਣੀ ਪੀਂਦੇ ਹਾਂ, ਫਿਰ ਬੱਚੇ ਜਾਣ ਤੋਂ ਬਾਅਦ ਕਰਦੇ ਹਾਂ ਜੀ ਆਪਣੇ ਘਰ ਦਾ ਕੰਮ ਕਾਰ ਸ਼ੁਰੂ।
ਟਿਫਨ ਹੋ ਗਏ ਬੱਚਿਆਂ ਦੇ ਰੈਡੀ, ਖਾਣ ਵਾਸਤੇ ਵੀ ਪਰੌਂਠੀ ਰੈਡੀ ਆ, ਇੱਧਰ ਚਾਹ ਵੀ ਰੈਡੀ ਆ। ਸੋ ਇੱਧਰ ਬੱਚੇ ਵੀ ਰੈਡੀ ਨੇ। ਸੋ ਹੁਣ ਤਸੱਲੀ ਨਾਲ ਬਹਿ ਕੇ ਪੀ ਲਈਏ ਪਹਿਲਾਂ ਆਪਾਂ ਚਾਹ, ਬਾਕੀ ਦੀ ਕੰਮ ਦੀ ਕਾਰਵਾਈ ਆਪਾਂ ਫੇਰ ਕਰਦੇ ਹਾਂ। ਆਪਾਂ ਘਰ ਦਾ ਕੰਮ ਕਾਰ ਕਰਕੇ ਹੋ ਗਏ ਸੀ ਫ੍ਰੀ, ਕਾਫੀ ਟਾਈਮ ਹੋ ਚੁੱਕਿਆ, ਨਹਾ ਵੀ ਲਿਆ ਸੀ, ਕੰਘੀ ਵਗੈਰਾ ਵੀ ਕਰ ਲਈ ਸੀਗੀ। ਸੋ ਇੱਕ ਦੋ ਆਪਾਂ ਰੀਲ ਸ਼ੂਟ ਕਰਨ ਲੱਗ ਗਏ ਸੀ, ਇਸ ਕਰਕੇ vlog ਮੈਂ ਕੰਟੀਨਿਊ ਕਰ ਨਹੀਂ ਕਰ ਪਾਈ ਸੀ। ਸੋ ਹੁਣ ਹੋ ਗਿਆ ਜੀ ਸਾਡੇ ਲੰਚ ਦਾ ਟਾਈਮ। ਸੋ ਹੁਣ ਆਪਾਂ ਕਰਨ ਲੱਗੇ ਸੀਗੇ ਲੰਚ। ਹੁਣ ਆਪਾਂ ਕਰ ਲਈਏ ਜੀ ਲੰਚ, ਫਿਰ ਲੰਚ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ। ਸੋ ਆ ਜਾਓ ਜੀ ਜਿਹਨੇ ਜਿਹਨੇ ਰੋਟੀ ਖਾਣੀ ਹੈ ਦੁਪਹਿਰ ਦੀ। ਗਾਈਜ਼, ਆਪਾਂ ਹੋ ਗਏ ਸੀ ਰੋਟੀ ਪਾਣੀ ਖਾ ਕੇ ਵਿਹਲੇ। ਜਦ ਮੈਂ ਥੋੜ੍ਹਾ ਜਿਹਾ ਤੁਹਾਨੂੰ ਸ਼ਾਰਟ ਲੈ ਕੇ ਦੱਸਤਾ ਸੀਗਾ, ਸੇ ਚਾਹ ਪਾਣੀ ਵੀ ਪੀ ਲਿਆ ਸੀ, ਰੈਸਟ ਵੀ ਹੋ ਗਈ ਸੀ। ਹੁਣ ਆਪਾਂ ਚੱਲੇ ਆ ਮਾਰਕੀਟ, ਤੇ ਮਾਰਕੀਟ ਕਿਉਂ ਚੱਲੇ ਆ ਇਹ ਵੀ ਤੁਹਾਨੂੰ ਦੱਸਾਂਗੇ। ਸੋ ਵਲੌਗ ਨਾਲ ਸਾਰੇ ਜਣੇ ਜੁੜੇ ਰਹੋ। ਗਏ ਸੀ ਆਪਾਂ ਹਲਵਾਈ ਦੀ ਦੁਕਾਨ ਤੇ। ਹਲਵਾਈ ਦੀ ਦੁਕਾਨ ਤੋਂ ਮੈਂ ਲੈਣੇ ਸੀਗੇ ਸਮੋਸੇ, ਤੇ ਪਹਿਲਾਂ ਆਪਾਂ ਪੁੱਛਿਆ ਵੀ ਸਮੋਸੇ ਹੈਗੇ ਆ ਕਿ ਨਹੀਂ। ਸੋ ਸਮੋਸੇ ਫਿਰ ਧਾਰੀਵਾਲ ਸਾਹਿਬ ਨੇ ਗਰਮ ਗਰਮ ਕਢਵਾ ਲਏ ਸੀਗੇ। ਫਿਰ ਆਪਾਂ ਆਏ ਜੀ ਬੇਕਰੀ 'ਤੇ, ਕਿਉਂਕਿ ਬੇਕਰੀ ਤੋਂ ਕੀ ਲੈਣਾ ਤੁਹਾਨੂੰ ਦੱਸਦੇ ਹਾਂ। ਮਤਲਬ ਜੱਜ ਨਾ ਕਰਿਓ ਵੀ ਮੈਂ ਕੀ ਉਹ ਕਰਨਾ ਵਾ, ਸੋ ਗਲਤ ਕਮੈਂਟ ਵੀ ਨਾ ਕਰਿਓ। ਰੁਕੋ ਰੁਕੋ ਰੁਕੋ, ਕੇਕ 'ਤੇ ਨਾ ਜਾਓ, ਕਿਉਂਕਿ ਮੈਂ ਕੇਕ ਨਹੀਂ ਲੈਣਾ ਸੀਗਾ, ਮੇਰਾ ਇੰਨਾ ਬਜਟ ਨਹੀਂ ਸੀਗਾ ਕੇਕ ਲੈਣ ਵਾਲਾ। ਮੈਂ ਸਿਰਫ ਪੇਸਟਰੀਆਂ ਹੀ ਲੈਣੀਆਂ ਸੀਗੀਆਂ, ਕਿਉਂਕਿ ਆਪਾਂ ਫੈਮਿਲੀ ਦੇ ਵਿੱਚ ਹੀ ਸੈਲੀਬ੍ਰੇਟ ਕਰਨਾ ਹੁੰਦਾ, ਤਾਂ ਸਿਰਫ ਮੈਂ ਪੇਸਟਰੀਆਂ ਲਈਆਂ ਸੀਗੀਆਂ ਅਤੇ ਉੱਥੋਂ ਸਮੋਸੇ ਲਏ ਸੀ। ਮੈਨੂੰ ਲੱਗੀ ਬਹੁਤ ਜ਼ਿਆਦਾ ਗਰਮੀ। ਫਿਰ ਆਪਾਂ ਛੋਟੀ ਜਿਹੀ ਕੋਲਡ ਡਰਿੰਕ ਲਈ, ਤਾਂ ਧਾਰੀਵਾਲ ਸਾਹਿਬ ਨੂੰ ਪੁੱਛਿਆ, ਕਹਿੰਦੇ ਨਹੀਂ ਤੂੰ ਪੀ। ਸੋ ਇਹਨਾਂ ਨੇ ਨਹੀਂ ਪੀਤੀ ਸੀਗੀ। ਫਿਰ ਆਪਾਂ ਆ ਗਏ ਜੀ ਰਸਤੇ ਦੇ ਵਿੱਚ, ਰਸਤੇ ਦੇ ਵਿੱਚ ਰੁਕਣਾ ਸੀਗਾ। ਤਾਂ ਇਹ ਹੈ ਜੀ ਆਪਣਾ ਚੌਂਕ, ਇਹਨੂੰ ਅਸੀਂ ਕਹਿੰਦੇ ਹਾਂ ਮਹਾਰਾਣਾ ਪ੍ਰਤਾਪ ਸਿੰਘ ਚੌਂਕ, ਅਤੇ ਇਹ ਮੇਨ ਚੌਂਕ ਹੈ ਜੀ ਸਾਡਾ, ਇਹਨੂੰ ਘੋੜੇ ਵਾਲਾ ਚੌਂਕ ਵੀ ਕਹਿੰਦੇ ਨੇ।
ਸ਼ੁਰੂ ਹੋ ਗਈ।
ਹਾਂਜੀ, ਮੈਂ ਗਈ ਸੀ ਮਾਰ ਮੈਂ ਮਾਰਕੀਟ ਗਈ ਸੀ, ਮੈਂ ਤੁਹਾਨੂੰ ਦੱਸਿਆ ਸੀ ਕਿ ਮਾਰਕੀਟ ਕੀ ਕਰਨ ਜਾਣਾ। ਸੋ ਅੱਜ ਮੇਰਾ ਬਰਥਡੇ ਆ, ਮੈਂ ਬਰਥਡੇ ਲਈ ਸਮੋਸੇ ਲੈਣ ਗਈ ਸੀ ਬੱਚਿਆਂ ਲਈ ਅਤੇ ਨਾਲੇ ਕੇਕ। ਸੋ ਆਪਾਂ ਛੋਟੀ ਛੋਟੀ ਖੁਸ਼ੀਆਂ ਨਾਲ ਹੀ ਸੈਲੀਬ੍ਰੇਟ ਕਰ ਲੈਂਦੇ ਹਾਂ, ਕਿਉਂਕਿ ਆਪਾਂ ਹਮੇਸ਼ਾ ਬਜਟ ਦੇ ਹਿਸਾਬ ਨਾਲ ਹੀ ਚੱਲਦੇ ਹਾਂ, ਜਿੰਨਾ ਕੁ ਆਪਣਾ ਬਜਟ ਹੁੰਦਾ ਵਾ। ਸੋ ਬਸ ਸਾਡਾ ਇੰਨਾ ਕੁ ਬਜਟ ਸੀਗਾ। ਸੋ ਆਜੋ ਜੀ, ਫਿਰ ਆਪਾਂ ਕਰਦੇ ਹਾਂ ਹੁਣ ਸੈਲੀਬ੍ਰੇਸ਼ਨ। ਤੁਹਾਨੂੰ ਆਪਾਂ ਖਵਾਵਾਂਗੇ ਸਮੋਸੇ ਤਾਂ ਪੇਸਟਰੀਆਂ। ਵਾਹਿਗੁਰੂ ਨੇ ਚਾਹਿਆ ਤਾਂ ਆਪਾਂ ਅਗਲੀ ਵਾਰ ਜ਼ਰੂਰ ਤੁਹਾਡੀ ਆਪਾਂ ਸਾਰੀ ਫੈਮਿਲੀ, YouTube family ਨਾਲ ਕੇਕ ਕੱਟਾਂਗੇ। ਸੋ ਬਾਏ ਬਾਏ। ਮਜ਼ਾ ਆ ਰਿਹਾ?
ਹਾਂ ਹਾਂ, ਚਲੋ।
ਸੋ ਆਪਾਂ ਸਿਰਫ ਬੱਚਿਆਂ ਦੀ ਖੁਸ਼ੀ ਲਈ ਉਹ ਕਰਦੇ ਹਾਂ, ਜੋ ਵੀ ਕਰਦੇ ਹਾਂ, ਬੱਚੇ ਮਗਰ ਪੈ ਜਾਂਦੇ ਨੇ।
ਬੋਲੋ happy birthday to you, happy birthday to You. Happy birthday, dear Preet. Happy birthday to you.
So thank you, thank you so much ਸਾਰਿਆਂ ਨੂੰ। ਹਾਂ, ਕਰਿਓ ਜੀ ਫਿਰ ਆਪਾਂ ਨੂੰ ਸਾਰੇ ਜਾਣੇ wish. Thank you, bye bye. So ਹੁਣ ਅਸੀਂ ਖਾ ਲਈਏ ਸਮੋਸੇ, ਸਾਡੇ ਸਮੋਸੇ ਹੋ ਰਹੇ ਨੇ ਠੰਡੇ। ਸੋ ਬਾਏ ਬਾਏ, ਫਿਰ ਤੁਹਾਨੂੰ ਮਿਲਦੀ ਹਾਂ। ਅੱਜ ਦਾ ਵਲੌਗ ਸੀਗਾ, ਕਿਵੇਂ ਲੱਗਿਆ ਸਾਰਿਆਂ ਨੂੰ? ਸੋ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਮੈਨੂੰ ਬਰਥਡੇ ਵਿਸ਼ ਜ਼ਰੂਰ ਕਰਿਓ ਜਿਨ੍ਹਾਂ ਨੇ ਮੈਨੂੰ ਕਮੈਂਟ ਨਹੀਂ ਕੀਤਾ। ਆਲਮੋਸਟ ਮੈਨੂੰ ਸਭ ਦੇ ਕਮੈਂਟ ਆ ਚੁੱਕੇ ਨੇ। ਸੋ ਇੰਨਾ ਕੀ ਅੱਜ ਦਾ ਵਲੌਗ ਸੀਗਾ। ਅਸੀਂ ਛੋਟੀ ਛੋਟੀ ਖੁਸ਼ੀਆਂ 'ਚ ਵੀ ਆਪਣੀਆਂ ਖੁਸ਼ੀਆਂ ਲੱਭ ਲੈਂਦੇ ਹਾਂ ਜੀ। ਸੋ ਜਿੰਨਾ ਕੁ ਬਜਟ ਹੁੰਦਾ, ਆਪਾਂ ਉਸ ਹਿਸਾਬ ਨਾਲ ਚੱਲਦੇ ਹਾਂ। ਤੇ ਵਲੌਗ ਨੂੰ ਜੇ ਤੁਹਾਨੂੰ ਕਿਸੇ ਵੀ ਰੀਜ਼ਨ ਕਰਕੇ ਵਧੀਆ ਲੱਗਦਾ ਆ, ਤੇ ਵਲੌਗ ਨੂੰ ਛੋਟਾ ਜਿਹਾ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸ ਦਿਆ ਕਰੋ। ਸੋ ਕਰਦੇ ਹਾਂ ਜੀ ਫਿਰ ਆਪਾਂ ਵਲੌਗ ਦਾ ਹੁਣ ਇੱਥੇ ਹੀ ਐਂਡ। ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਮਿਲਦੇ ਹਾਂ ਹੁਣ ਆਪਾਂ ਅਗਲੇ ਵਲੌਗ ਦੇ ਵਿੱਚ। Bye bye.